ਅੱਜ ਜੋ ਕਿ ਭਾਰਤੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਇੱਕ ਮਹਾਂ ਪੰਚਾਇਤ ਦਿੱਲੀ ਰਾਮਲੀਲਾ ਗਰਾਊਂਡ ਵਿਖੇ ਰੱਖੀ ਗਈ ਸੀ, ਉਹਦੇ ਵਿੱਚ ਇਕੱਤਰ ਹੋਣ ਲਈ ਸੰਗਤ ਕੱਲ੍ਹ ਜਾਣੀ 13 ਤਰੀਕ ਤੋਂ ਇਕੱਠੀ ਹੋਈ ਸੀ, ਪਰ ਸਰਕਾਰ ਨੇ ਬਹੁਤ ਹੱਥਕੰਡੇ ਅਪਣਾਏ ਵੀ ਇੱਥੇ ਲੋਕ ਇਕੱਠੇ ਨਾ ਹੋਏ ਜਾਣ। ਲੋਕਾਂ ਨੂੰ ਬੱਸਾਂ 'ਚ ਬੰਦ ਕਰਕੇ ਦਿੱਲੀ ਦੇ ਵਿੱਚ ਗੇੜੇ ਲਵਾਏ ਗਏ, ਹੈਰਾਨ ਕਰਿਆ ਗਿਆ। ਤੇ ਜੋ ਰਾਮਲੀਲਾ ਗਰਾਊਂਡ ਸੀ ਉਹਦੇ ਵਿੱਚ ਬਕਾਇਦਾ ਜਾਣ ਬੁੱਝ ਕੇ ਮੋਦੀ ਸਰਕਾਰ ਨੇ ਇੱਕ ਪਾਣੀ ਛੱਡਿਆ ਗਿਆ, ਜਾਣੀ ਕਿ ਜਿਹੜਾ ਰਾਮਲੀਲਾ ਗਰਾਊਂਡ ਸੀ
ਆਵਾਂਗੇ ਆਵਾਂਗੇ ਮੈਂ ਕਿਹਾ।
ਉਹਦਾ 80% ਹਿੱਸਾ ਗਿੱਲਾ ਕੀਤਾ ਗਿਆ। ਪਰ ਕਿਸਾਨਾਂ ਵੱਲੋਂ, ਸਾਰੇ ਕਿਸਾਨ ਸੰਯੁਕਤ ਮੋਰਚੇ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਤੇ ਜਿਹੜੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਇੱਕ ਵਧੀਆ ਭਰਵਾਂ ਹੁੰਗਾਰਾ ਕਿਸਾਨ ਸੰਯੁਕਤ ਮੋਰਚੇ ਨੂੰ ਅੱਜ ਮਿਲੇਗਾ। ਇੱਥੋਂ ਸਾਬਤ ਹੋ ਗਿਆ ਕਿ ਸਰਕਾਰ ਡਰੀ ਖੜੀ ਹੈ, ਪਰ ਸਾਨੂੰ ਵੀ ਪਤਾ ਹੈ ਵੀ ਇਹ ਮੰਗਾਂ ਐਡੀ ਛੇਤੀ ਮੰਨਣ ਵਾਲੀ ਸਰਕਾਰ ਨਹੀਂ ਹੈਗੀ। ਪਰ ਸਰਕਾਰ ਦਾ ਟਾਈਮ ਵੀ ਕੁਛ ਨਹੀਂ ਰਹਿ ਗਿਆ, ਥੋੜ੍ਹੇ ਚਿਰ ਸਾਨੂੰ ਜਾਣਕਾਰੀ ਹੈ ਸਾਡੇ ਲੀਡਰਾਂ ਨੂੰ, ਸਾਡੇ ਕੇਡਰਾਂ ਨੂੰ ਵੀ ਇਹ ਤੋਂ ਬਾਅਦ ਚੋਣ ਜਾਬਤਾ ਲੱਗੂਗਾ ਤੇ ਸਰਕਾਰ ਕੋਈ ਵੀ ਆਵੇ ਆਉਣ ਵਾਲੇ ਸਮੇਂ 'ਚ ਇੱਕ ਲੰਮਾ ਸੰਘਰਸ਼ ਵਿੱਢਿਆ ਜਾਊ। ਸਰਕਾਰ ਚਾਹੇ ਕਾਂਗਰਸ ਦੀ ਆਵੇ, ਚਾਹੇ ਆਪ ਦੀ ਆਵੇ, ਚਾਹੇ ਕਿਸੇ ਗੱਠਜੋੜ ਦੀ ਆਵੇ, ਚਾਹੇ ਭਾਜਪਾ ਦੀ ਆਵੇ, ਮੋਦੀ ਦੀ ਆਵੇ, ਪਰ ਉਹਨੂੰ ਮਜਬੂਰ ਕਰਕੇ ਜਿਹੜੀਆਂ WT ਦੀਆਂ ਨੀਤਾਂ ਤੋਂ ਬਾਹਰ ਕਢਾਉਣਾ, ਇਹ ਕਿਸਾਨ ਸੰਯੁਕਤ ਮੋਰਚੇ ਦਾ ਪਹਿਲਾ ਮਤਲਬ ਇਹ ਨਿਯਮ ਹੈ। ਉਸ ਤੋਂ ਬਾਅਦ ਜਿਹੜੀ MSP ਲਾਗੂ ਕਰਾਉਣੀ, ਜਿਹੜੀਆਂ ਹੋਰ 9-10 ਮੰਗਾਂ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਨੇ, 3 ਮੰਗਾਂ ਹੋਰ ਨਵੀਆਂ ਪਾਈਆਂ ਨੇ ਤੇ ਉਹ ਮਨਾ ਕੇ ਰਹਾਂਗੇ। ਤੇ ਸੰਯੁਕਤ ਮੋਰਚੇ ਦਾ ਜਿਹੜਾ ਇਹ ਜੰਗ ਹੈ ਉਹ ਜਾਰੀ ਰਹੂਗੀ। ਤੇ ਮੋਦੀ ਸਰਕਾਰ ਇਹ ਨਾ ਸਮਝੇ ਵੀ ਖਬਰ ਇਹ ਹੁਣ ਇੱਕ ਮਹਾਂ ਪੰਚਾਇਤ ਕਰਕੇ ਇੱਥੋਂ ਵਗ ਗਏ ਤੇ ਮੁੜ ਕੇ ਜੇ ਸਾਡੀ ਸਰਕਾਰ ਆ ਗਈ ਅਸੀਂ 5 ਸਾਲ ਕੁਛ ਪਹਿਲਾਂ ਵਾਂਗੂ ਲਾਰਿਆਂ 'ਤੇ ਰੱਖਾਂਗੇ। ਪਹਿਲਾਂ 10 ਸਾਲ ਮੋਦੀ ਸਰਕਾਰ ਨੇ ਜੋ ਕਿ ਭਾਰਤ ਸਾਰਾ ਵੇਚਤਾ, ਪਰ ਹੁਣ ਇਹ ਕਦੇ ਵੀ ਨਹੀਂ ਅਸੀਂ ਮਤਲਬ ਹੋਣ ਦੇਵਾਂਗੇ। ਆਉਣ ਵਾਲੇ ਸਮੇਂ 'ਚ ਚਾਹੇ ਕੋਈ ਵੀ ਸਰਕਾਰ ਆਵੇ, ਚਾਹੇ 2 ਸਾਲ, 4 ਸਾਲ, 5 ਸਾਲ ਤੱਕ ਸਾਨੂੰ ਇਸ ਦਿੱਲੀ ਨੂੰ, ਸਾਡੀ ਹਕੂਮਤ ਨੂੰ ਘੇਰਨਾ ਪਵੇ। ਪਰ ਅਫਸੋਸ ਸਾਨੂੰ ਇਸ ਗੱਲ ਦਾ ਹੈ ਕਿ ਸਾਡੀ ਖਾਸ ਕਰਕੇ ਅਸੀਂ ਪੰਜਾਬ ਵਾਲੇ ਕਹਿੰਦੇ ਹਾਂ ਵੀ ਸਾਨੂੰ ਭਾਰਤ ਤੋਂ ਪੰਜਾਬ ਨੂੰ ਕਿਉਂ ਵੱਖ ਸਮਝਿਆ ਜਾਂਦਾ ਹੈ।